ਨਾਬਾਲਿਗ ਬੱਚਿਆਂ ਵੱਲੋਂ ਵਹੀਕਲ ਨਾ ਚਲਾਉਣ ਸੰਬੰਧੀ ਟਰੈਫਿਕ ਨਿਯਮਾਂ ਬਾਰੇ ਜਾਗਰੂਕ ਕਰਨ ਲਈ ਟਰੈਫਿਕ ਪੁਲਿਸ ਵੱਲੋਂ ਇੱਕ ਸੈਮੀਨਾਰ ਅੰਮ੍ਰਿਤਸਰ ਦੇ ਅਲੈਗਜ਼ੈਂਡਰਾ ਸਕੂਲ ਵਿਖੇ ਕਰਵਾਇਆ ਗਿਆ। ਇਸ ਮੌਕੇ ਟਰੈਫਿਕ ਐਜੂਕੇਸ਼ਨ ਸੈੱਲ ਦੇ ਇੰਚਾਰਜ ਐਸਆਈ ਦਲਜੀਤ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਸਕੂਲ ਵਿਖੇ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਨੂੰ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਵੱਲੋਂ ਕੋਈ ਵੀ ਵਹੀਕਲ ਨਾ ਚਲਾਉਣ ਬਾਰੇ ਜਾਗਰੂਕ ਕੀਤਾ ਗਿਆ। ਇਸ ਮੌਕੇ ਐਸਆਈ ਦਲਜੀਤ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਨਵੇਂ ਕਾਨੂੰਨ ਮੁਤਾਬਿਕ 149 ਅਤੇ 199 ਦੀ ਜਿਹੜੀ ਸੋਧ ਹੋਈ ਹੈ, ਉਸ ਦੇ ਸੰਬੰਧ ਵਿੱਚ ਉਹਨਾਂ ਵੱਲੋਂ ਵੱਖ-ਵੱਖ ਸਕੂਲਾਂ ਵਿੱਚ ਸੈਮੀਨਾਰ ਕਰ ਇਸ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ, ਜਿਸ ਦੌਰਾਨ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਟੂ ਵੀਲਰਸ ਅਤੇ ਫੋਰ ਵੀਲਰਸ ਚਲਾਉਣ ਤੇ 25,000 ਰੁਪਏ ਦਾ ਜੁਰਮਾਨਾ ਅਤੇ 3 ਸਾਲ ਦੀ ਕੈਦ ਦੀ ਸਜ਼ਾ ਹੋ ਸਕਦੀ ਹੈ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਮੈਡਮ ਨੇ ਵੀ ਇਸ ਪ੍ਰਤੀ ਬੱਚਿਆਂ ਨੂੰ ਜਾਗਰੂਕ ਕੀਤਾ ਅਤੇ ਟਰੈਫਿਕ ਐਜੂਕੇਸ਼ਨ ਸੈੱਲ ਦੀ ਟੀਮ ਦਾ ਸਨਮਾਨ ਕੀਤਾ ਗਿਆ।
ਜਿਹੜਾ ਨਵਾਂ ਕਾਨੂੰਨ ਹੈ, ਉਹਦੇ ਮੁਤਾਬਕ 199 ਤੇ ਏ ਤੇ 199 ਬੀ ਜਿਹੜੀ ਸੋਧ ਹੋਈ ਆ, ਉਹਦੇ ਸਬੰਧ ਵਿੱਚ ਅਸੀਂ ਸਕੂਲਾਂ ਦੇ ਵਿੱਚ ਸੈਮੀਨਾਰ ਚੱਲਦੇ ਪਏ ਸੀ, ਜਿਨ੍ਹਾਂ ਦੀ ਬਦੌਲਤ ਸਾਡੇ ਅਲੈਗਜ਼ੈਂਡਰਾ ਸਕੂਲ ਦੇ ਪ੍ਰਿੰਸੀਪਲ ਮੈਮ ਨੇ ਸਾਡੀ ਪੇਰੈਂਟਸ ਨਾਲ ਮੀਟਿੰਗ ਕਰਵਾ ਕੇ, ਸਕੂਲ ਪ੍ਰਬੰਧਕਾਂ ਨਾਲ ਸਾਡੀ ਮੀਟਿੰਗਾਂ ਹੋ ਚੁੱਕੀਆਂ ਔਰ ਜਿਹੜੀ ਪੇਰੈਂਟਸ ਨਾਲ ਮੀਟਿੰਗ ਹੋਈ ਹੈ, ਇਹ ਬੜੀ ਲਾਹੇਵੰਦ ਹੈ ਕਿ ਬੱਚਿਆਂ ਨੂੰ ਤੇ ਅਵੇਅਰ ਕਰ ਹੀ ਰਹੇ ਹਾਂ, ਨਾਲ ਉਹਨਾਂ ਦੇ ਪੇਰੈਂਟਸ ਨੂੰ ਕੀਤਾ ਜਾਵੇ। ਬਹੁਤ ਸਾਰੇ ਲੋਕ ਇਹੀ ਸਵਾਲ ਕਰਦੇ ਨੇ ਕਿ ਪੇਰੈਂਟਸ ਦਾ ਬੜਾ ਵੱਡਾ ਰੋਲ ਹੈ। ਪੇਰੈਂਟਸ ਦਾ ਵੀ ਰੋਲ ਹੈ, ਸਕੂਲ ਦਾ ਵੀ ਰੋਲ ਹੈ, ਸਾਡੇ ਸਮਾਜ ਦਾ ਬੜਾ ਵੱਡਾ ਰੋਲ ਹੈ। ਅਸੀਂ ਇਹਨੂੰ ਕਿਸ ਤਰ੍ਹਾਂ ਘਟਾ ਸਕਦੇ ਹਾਂ? ਲੋਕਾਂ ਨੂੰ ਅਵੇਅਰ ਕਰਕੇ, ਜਾਗਰੂਕ ਕਰਕੇ। ਇਹ ਜਿਹੜਾ ਕਾਨੂੰਨ ਹੈ, ਇਹਦੇ ਮੁਤਾਬਕ ਜਿਹੜੇ ਬੱਚੇ 18 ਸਾਲ ਤੋਂ ਘੱਟ ਦੇ ਨੇ, ਉਹ ਟੂ ਵੀਲਰ ਜਾਂ ਫੋਰ ਵੀਲਰ ਨਾ ਚਲਾਉਣ ਤੇ ਜਿਹੜੀ ਇਹਦੇ ਵਿੱਚ ਸਜ਼ਾ ਵਾ ਮੇਨਟੇਨ ਕੀਤੀ ਗਈ, ਉਹ ਕੀ ਕੀਤੀ ਗਈ ਹੈ? 25,000 ਰੁਪਇਆ ਜੁਰਮਾਨਾ ਵਾ ਔਰ 3 ਸਾਲ ਦੀ ਕੈਦ ਹੈ ਉਹਦੇ ਪੇਰੈਂਟਸ ਨੂੰ, ਜਿਸ ਦਾ ਵਹੀਕਲ ਹੋਏਗਾ। ਵਹੀਕਲ ਚਾਹੇ ਉਹ ਚਾਚੇ ਦਾ ਹੋਏ, ਤਾਏ ਦਾ ਹੋਏ, ਮਾਮੇ ਦਾ ਹੋਵੇ ਜਾਂ ਦੋਸਤ ਦਾ ਹੋਵੇ ਜਾਂ ਕਿਸੇ ਗੁਆਂਢੀ ਦਾ ਹੋਵੇ, ਜਿਸ ਦਾ ਵੀ ਵਹੀਕਲ ਹੋਇਆ, ਉਸ ਤੇ ਉਹ ਸਜ਼ਾ ਬਣਦੀ ਹੈ। ਤੇ ਅਸੀਂ ਇਸ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਅਨੁਸ਼ਾਸਨ ਦੇ, ਪ੍ਰਸ਼ਾਸਨ ਦੇ ਨਾਲ ਆਪਾਂ ਮੇਲ ਮਿਲਾਪ ਕਰਕੇ ਲੋਕਾਂ ਦੇ ਜਿਹੜੇ ਰੂਲ ਹੈ, ਇਹ ਰੂਲ ਜਿਹੜੇ ਬਣੇ ਹੋਏ ਆ, ਇਹਨਾਂ ਨੂੰ ਅਪਲਾਈ ਕਰਨਾ, ਲੋਕਾਂ ਦੇ ਵਿੱਚ ਚੱਲਣਾ ਔਰ ਜਿਹੜਾ ਇਹ ਕਾਨੂੰਨ ਹੈ, ਇਹਨੂੰ ਸਿਰੇ ਚੜ੍ਹਾਉਣ ਵਾਸਤੇ ਆਪਾਂ ਸਹਿਯੋਗ ਕਰਨਾ ਵਾ, ਪ੍ਰਸ਼ਾਸਨ ਦਾ ਵੀ ਕਰਨਾ ਵਾ ਤੇ ਆਪਣੇ ਆਪ ਦਾ ਵੀ ਕਰਨਾ ਤੇ ਆਪਣੇ ਬੱਚਿਆਂ ਦਾ ਵੀ ਕਰਨਾ ਤੇ ਬੱਚਿਆਂ ਦਾ ਗੁਆਂਢੀਆਂ ਦਾ ਵੀ ਕਰਨਾ। ਆਂਢ ਗੁਆਂਢ ਵਿੱਚ, ਮੁਹੱਲੇ ਵਿੱਚ ਇਹ ਜਿਹੜੀ ਹੈ, ਇਹ ਚੱਲੀ ਜਾਂ ਲਹਿਰ ਚੱਲੇ ਤੇ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ, ਜਿਹੜੀਆਂ ਹੋ ਰਹੀਆਂ ਮੌਤਾਂ, ਇਹਨਾਂ ਦੀ ਗਿਣਤੀ ਘਟਾਈ ਜਾ ਸਕੇ ਤੇ ਜਿਹੜੇ ਛੋਟੇ ਬੱਚੇ ਆ, ਜਿਨ੍ਹਾਂ ਦਾ ਇਸ ਵੇਲੇ ਪੜ੍ਹਨ ਵੱਲ ਫੋਕਸ ਹੋਣਾ ਚਾਹੀਦਾ, ਉਹ ਬੱਚਿਆਂ ਦਾ ਜਿਹੜਾ ਕਰੇਜ਼ ਵਧ ਰਿਹਾ ਇਹ ਵੱਡੇ ਵੱਡੇ ਬਾਈਕਾਂ 'ਚ ਜਾਂ ਸਕੂਟਰਾਂ 'ਚ, ਮੋਟਰਸਾਈਕਲਾਂ 'ਚ, ਗੱਡੀਆਂ 'ਚ, ਉਹ ਘਟਾਇਆ ਜਾ ਸਕੇ।
और आज हमारे यहाँ हमने एक सेमिनार अरेंज कराया, जिसमें पेरेंट्स, अच्छे नंबर में पेरेंट्स एंड हमारे सीनियर स्टूडेंट्स क्लास 8, 9, 10, 11, 12 ने पार्टिसिपेट किया। इस सेमिनार में जो ट्रैफिक इंचार्ज मिस्टर दलजीत सिंह और उनकी टीम है, उन्होंने बच्चों को और पेरेंट्स को अवेयर कराया कि ये नया कानून क्या है और उसके क्या क्या कॉन्सिक्वेंसेस हैं।
ये सब बच्चों को और पेरेंट्स को पता लगा और पेरेंट्स एंड बच्चे सबने इसको पॉजिटिवली एक्सेप्ट किया। सेकेंडली, उन्होंने ये बहुत इंपॉर्टेंट बात बताई कि अगर कोई बच्चा हर्ट हो गया या कोई पर्सन हर्ट हो गया रोड में, कोई प्रॉब्लम है, तो उसको हमको हेल्प करनी चाहिए और वो हेल्प करने के लिए हमें रिवॉर्ड किया जाएगा। तो ये बच्चों के लिए और पेरेंट्स के लिए और स्कूल के लिए एक बड़ी बात कही गई है। तो बच्चे ये नया कानून को फॉलो करने का, पेरेंट्स ने नए कानून को फॉलो करने का प्रॉमिस किया है। यहाँ पर हमारे स्कूल का मोटो है "By love someone another"। तो हमने अपने बच्चों को हमेशा सिखाया है कि प्यार के साथ सारी सोसाइटी को अपने सर्व करना है। Thank you.